100 ਸਾਲ ਜਿਉਣਾ ਚਾਹੁੰਦੇ ਹੋ ਤਾਂ ਆਪਣੇ ਜੀਵਨ ਦੇ ਤਰੀਕੇ 'ਚ ਕੁਝ ਬਦਲਾਵ ਲਿਆਓ। ਦੇਖੋ, ਬਾਕੀ ਤਾਂ ਸਭ ਉਸ ਅਕਾਲ ਪੁਰਖ ਦੇ ਵੱਸ ਹੁੰਦਾ ਕਿ ਕਿਸੇ ਇਨਸਾਨ ਦਾ ਕਿੰਨਾ ਲੇਖਾ ਜੋਖਾ ਲਿਖਿਆ ਹੁੰਦਾ, ਪਰ ਫਿਰ ਵੀ ਆਪਾਂ ਆਪਣੇ ਜੀਵਨ ਵਿੱਚ ਕੁਝ ਸੁਧਾਰ ਅਤੇ ਬਦਲਾਵ ਕਰਕੇ ਜ਼ਿੰਦਗੀ ਲੰਮੀ ਤੇ ਚੰਗੀ ਬਣਾ ਸਕਦੇ ਹਾਂ। ਚਿੰਤਾ ਘੱਟ ਕਰੋ, ਨੀਂਦ ਵੱਧ ਲਓ, ਕਿਉਂਕਿ ਸ਼ਾਂਤ ਮਨ ਹੀ ਲੰਮੀ ਉਮਰ ਦਾ ਰਾਜ਼ ਹੈ। ਗੁੱਸਾ ਘੱਟ ਕਰੋ, ਹੱਸੋ ਜ਼ਿਆਦਾ, ਕਿਉਂਕਿ ਹਾਸਾ ਦਿਲ ਨੂੰ ਤੰਦਰੁਸਤ ਰੱਖਦਾ। ਸੋਡਾ, ਕੋਲਡ ਡਰਿੰਕਸ ਘੱਟ ਪੀਓ, ਪਾਣੀ ਵੱਧ ਪੀਓ, ਕਿਉਂਕਿ ਪਾਣੀ ਹੀ ਅਸਲੀ ਇਲਾਜ ਹੈ। ਗੱਲਾਂ ਘੱਟ ਕਰੋ, ਕੰਮ ਵੱਧ ਕਰੋ, ਕਿਉਂਕਿ ਕਰਮ ਹੀ ਸੱਚੀ ਕਾਮਯਾਬੀ ਲਿਆਉਂਦੇ ਨੇ। ਗੱਡੀ ਘੱਟ ਚਲਾਓ, ਜ਼ਿਆਦਾ ਤੁਰੋ, ਕਿਉਂਕਿ ਹਰ ਕਦਮ ਤੁਹਾਨੂੰ ਤੰਦਰੁਸਤ ਰੱਖਦਾ। ਚਾਹ ਘੱਟ ਪੀਓ, ਦੁੱਧ ਵੱਧ ਪੀਓ, ਕਿਉਂਕਿ ਇਸ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਜੰਕ ਫੂਡ ਘੱਟ ਖਾਓ, ਸਿਹਤਮੰਦ ਭੋਜਨ ਵੱਧ ਕਰੋ, ਕਿਉਂਕਿ ਸਹੀ ਖੁਰਾਕ ਹੀ ਸਹੀ ਤਾਕਤ ਹੁੰਦੀ ਆ। ਜਿੰਮ 'ਚ ਘੱਟ, ਕੁਦਰਤੀ ਕਸਰਤ ਵੱਧ ਕਰੋ। ਕੁਦਰਤ ਨਾਲ ਜੁੜ ਕੇ ਸਰੀਰ ਆਪਣਾ ਅਸਲੀ ਸੰਤੁਲਨ ਲੱਭਦਾ। ਯਾਦ ਰੱਖੋ, ਲੰਮੀ ਉਮਰ ਦਾ ਰਾਜ਼ ਵੱਡੇ ਇਲਾਜਾਂ ਵਿੱਚ ਨਹੀਂ, ਸਧਾਰਨ ਜੀਵਨ ਅੰਦਾਜ਼ ਨੂੰ ਜਿਉਣ ਵਿੱਚ ਹੁੰਦਾ।